ਧਰਮ ਦੀ ਦੁਨੀਆ 'ਚ ਬੜਾ ਪਖੰਡ ਹੈ, ਪਤਾ ਤੇ ਕੱਖ ਵੀ ਕੋਈ ਨਹੀਂ, ਕਹਿੰਦਾ ਮੈਂ ਸੰਤ ਹਾਂ, ਸੰਤ। ਉਹ ਲੋਕਾਂ ਨੇ ਲੇਬਲ ਲਾਏ ਨੇ, ਸੰਤ ਜੀ ਮਹਾਰਾਜ, ਸੰਤ ਜੀ ਮਹਾਰਾਜ, ਲੋਕਾਂ ਦੇ ਲੱਗੇ ਲੇਬਲ, ਦੁਨੀਆ ਦੇ ਲੱਗੇ ਲੇਬਲ, ਆਪਣੇ ਉਹਨਾਂ ਦੇ ਕੱਪੜੇ ਨੇ, ਲੋਕਾਂ ਦੇ ਲਾਏ ਹੋਏ ਲੇਬਲ ਨੇ। ਮੰਨ ਲੈਂਦਾ ਮੈਂ ਸੰਤ ਸੰਤ। ਹੱਥ ਜੋੜ ਕੇ ਮੈਂ ਕਮ ਸੇ ਕਮ ਪੰਜਾਬ ਦੇ ਸੰਤਾਂ ਤੋਂ ਮਾਫੀ ਮੰਗਾ, ਇਹ ਸਾਰੇ ਸੰਤ ਸੰਤ ਨਹੀਂ ਨੇ ਜੋ ਸੰਤ ਦਿਖਾਈ ਦੇ ਰਹੇ ਨਹੀਂ ਨੇ। ਬਸ ਇਸ ਤੋਂ ਅੱਗੇ ਮੈਂ ਨਹੀਂ ਕੁਝ ਕਹਿੰਦਾ, ਕਿਉਂਕਿ ਪੱਗ ਮੈਂ ਵੀ ਆਪਣੀ ਬਚਾਣੀ ਹੈ। ਇਹ ਵੀ ਮੈਂ ਅਰਜ਼ ਕਰਾਂ, ਸਾਰੇ ਸੰਤ ਨਹੀਂ ਨੇ। ਇੱਕ ਸਾਇੰਟਿਸਟ ਨੂੰ ਨਹੀਂ ਕੁਝ ਲੱਭਦਾ, ਐਲਾਨੀਆ ਕਹਿ ਦਿੰਦਾ ਹੈ, ਨਹੀਂ ਮੈਨੂੰ ਕੁਝ ਲੱਭਿਆ। ਇਤਨੀ ਮੁੱਦਤ ਦੀ ਇਹਦੀ ਸਾਧਨਾ ਹੈ, ਮਿਲਿਆ ਤੇ ਕੁਝ ਵੀ ਨਹੀਂ, ਲੇਕਿਨ ਜਗਤ ਨੂੰ ਦੱਸਦਾ ਫਿਰਦਾ, ਮੈਨੂੰ ਮਿਲਿਆ, ਮੈਨੂੰ ਮਿਲਿਆ, ਮੈਨੂੰ ਮਿਲਿਆ।